ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਅਸੀਂ ਸਿੱਟਦੇ ਹਾਂ ਪੌਦ ਛੱਬੀ ਦੀ, ਤੇ ਅੱਜ ਅਸੀਂ ਨਾ ਪੌਦ ਸਿੱਟਣ ਵਾਸਤੇ ਨਿੰਮਾ ਤੇ ਮੂੰਗੀ ਭੇਜੇ ਸੀ। ਨਿੰਮਾ ਸਾਡਾ ਨਵਾਂ ਮੁੰਡਾ, ਨਿਰਮਲ ਸਿੰਘ ਨਿੰਮਾ ਇਹਦਾ ਨਾਂ ਹੈ। ਅੱਜ ਇਹਨੂੰ ਪਹਿਲੀ ਵਾਰ ਹਾਲੀ ਕੱਢ ਰਹੇ ਹਾਂ। ਹੁਣ ਦੇਖਦੇ ਹਾਂ ਵੀ ਇਹਨਾਂ ਨੂੰ ਕਿਹਾ ਸੀ ਸਾਢੇ ਛੇ ਕਰਮਾਂ ਤਾਂ ਐ ਮਾਰਨੀਆਂ ਤੇ ਚੌਦਾਂ ਐ ਮਾਰਨੀਆਂ। ਹੁਣ ਅੱਜ ਦੇਖਦੇ ਹਾਂ ਹੁਣ ਕਰਮਾ ਮਾਰ ਕੇ ਕਿਆ ਆ। ਇਧਰੋਂ ਫਿਰ ਲੰਮੀ ਆਪਾਂ ਦੇਖ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸਾਢੇ ਛੇ, ਪੂਰਾ ਸਹੀ ਮਾਰੀਆਂ ਕਰਮਾਂ ਤਾਂ। ਨਾਲ ਮੂੰਗੀ ਐ ਤੇ ਨਾਲ ਨਿਰਮਲ ਐ। ਨਿੰਮੇ ਆ ਰਹੇ ਓਏ, ਕਿਉਂ ਕਿਵੇਂ ਲੱਗਦਾ ਅੱਜ ਫਿਰ ਤੈਨੂੰ?
ਬਰਾਬਰ।
ਵਧੀਆ ਬਈ ਜਮਾ, ਵਧੀਆ ਜਮਾ।
ਹੈਂ, ਪਹਿਲਾਂ ਤਾਂ ਨਹੀਂ ਸਿੱਟੀ ਕਦੇ
ਨਾ ਨਾ, ਪਹਿਲਾਂ ਨਹੀਂ ਡਿੱਗੀ, ਜਮਾ ਵੀ ਨਹੀਂ ਡਿੱਗੀ।
ਜਮੀ? ਅੱਛਾ,
ਪਹਿਲੀ ਵਾਰ ਛੱਡਣਾ ਬਾਈ,
ਹਾਂ।
ਹੈਂ, ਤੂੰ ਵੀ ਪਹਿਲੀ ਵਾਰੀ ਆ, ਮੂੰਗੀ ਵੀ ਪਤੰਦਰ ਪਹਿਲੀ ਵਾਰੀ ਆ।
ਪਹਿਲੀ ਵਾਰ ਮੈਂ ਵੀ ਪਹਿਲੀ ਵਾਰ ਛੱਡਣਾ। ਹਾਂ,
ਤੇ ਮੈਂ ਤੇ ਦੀਪਾ ਅੱਜ ਸਿੱਟਦੇ ਸੀ ਰੇ ਉਧਰ, ਇਹਨਾਂ ਨੂੰ ਅਸੀਂ ਹੁਣੀ ਆਏ ਆ ਇੱਧਰ। ਮਹਾ ਦੇਖਦੇ ਆ ਬਾਕੀ ਵੀ ਕਿਵੇਂ ਹਰੀ ਹੁਰੀ ਹੁੰਦੀ ਆ। ਹਾਲੀ ਕੱਢੇ ਹੋਏ ਆ ਇਹ ਮੁੰਡੇ ਅੱਜ ਪਹਿਲੀ ਵਾਰ। ਜਿਵੇਂ ਬਲਦ ਕਹਿੰਦੇ ਹਾਲੀ ਕੱਢਦੇ ਆ ਨਾ, ਵੀ ਚੰਗੇ ਕਿਸੇ ਬੰਦੇ ਦਾ ਚੰਡਿਆ ਹੋਵੇ।
ਠੀਕ ਆ ਬਾਈ।
ਹੁਣ ਰੱਬ ਸੁੱਖ ਰੱਖੇ ਵੀ ਚੰਡੇ ਦਾ ਚੰਗੇ ਆ, ਕਰਮਾ ਕੁਰਮਾ ਦਾ ਸਹੀ ਮਾਰੀਆਂ ਇਹਨਾਂ ਨੇ ਪੂਰੀਆਂ ਸਹੀ। ਤੇ ਹੁਣ ਪਤਾ ਲੱਗ ਜੂ ਹਰੀ ਹੋਣ ਵੇਲੇ ਵੀ ਕਿਵੇਂ ਹਰੀ ਹੁਰੀ ਹੁੰਦੀ ਐ। ਬਾਕੀ ਹੈਂ ਹਰੀ ਹੋਊ।
ਹਰੀ ਹੋਊਗੀ, ਹਰੀ ਕਿਉਂ ਨਹੀਂ ਹੋਊ? ਕਰਾਂਗੇ ਹਰੀ।
ਹੂੰ ਹੂੰ
ਹਾਂ,
ਕਹਿੰਦੀ ਤਾਂ ਹੈ ਭਾਈ ਵੀ ਮੁੰਡੇ ਹਰੀ ਹੋਊਗੀ। ਨਿਰਮਲ ਸਿੰਘ ਨੂੰ ਲਾਇਆ ਸੀ ਹਾਲੀ ਕੱਢਣ, ਸਾਨੂੰ ਦੱਸਿਓ ਵੀ ਕਿਵੇਂ ਆ ਮੁੰਡਾ।
ਉਹ ਗੋਰੇ ਨੇ ਵੀ ਲਾ ਕੇ ਸਾਲ ਪੈਂਦਾ ਵੀਰੇ, ਉਹ ਗੋਰੇ ਨੇ ਵੀ ਲਾ ਕੇ ਸਾਲ।
ਹੈਂ, ਉਹ ਤਾਂ ਚਲੋ ਲਾ ਕੇ ਆਇਆ, ਉਹ ਤਾਂ ਚਲੋ ਵਧੀਆ ਗੱਲ ਹੈ, ਸਾਲ ਤਾਂ ਕਿਸੇ ਨਾਲ ਲਾ ਕੇ ਆਇਆ।
ਹਾਂ ਹਾਂ,
ਇਹ ਅੱਜ ਪਹਿਲੀ ਵਾਰ ਸਿੱਟ ਰਿਹਾ ਹੈ। ਹੁਣ ਤਜਰਬੇ ਦਾ ਪਤਾ ਲੱਗ ਜੂ ਇਹਦੇ ਨਿਰਮਲ ਦਾ। ਨਿਰਮਲ ਕੋਈ ਉਹੋ ਤਾਂ ਨਹੀਂ ਲੱਗਦਾ ਤੈਨੂੰ ਖਿਜ ਖੁਜ ਵੀ ਮੰਨ ਕੇ ਚੱਲ?
ਕਹੀ ਤਾਂ ਨਹੀਂ ਹੁੰਦੀ।
ਨਾ ਬਈ, ਕੋਈ ਵੀ ਨਹੀਂ ਜਮਾ, ਜਮਾ ਕੁਛ ਨਹੀਂ, ਜਮਾ ਵਧੀਆ, ਜਮਾ ਜਮਾ ਖੁਸ਼ ਆ ਜਮਾ।
ਹਾਂ ਪੂਰਾ। ਇਹ ਕਹਿੰਦਾ ਵੀ ਮੈਂ ਸਿੱਟੂ ਅੱਜ ਬਾਈ, ਕਹਿੰਦਾ ਤੁਸੀਂ ਚੱਕਰ ਨਾ ਮੰਨੋ, ਅਸੀਂ ਅੱਜ ਉਧਰ ਰੇਹ ਸਿੱਟਣ ਗਏ ਸੀ, ਕਹਿੰਦਾ ਕਰਮਾ ਕੁਰਮਾ ਮਾਰ ਕੇ ਤੁਹਾਡੇ ਆਉਂਦੇ ਨੂੰ ਤਿਆਰ ਕਰ ਦੂੰ ਮੈਂ ਕਿਆਰੀ। ਕਰਮਾ ਕੁਰਮਾ ਸਹੀ ਮਾਰੀਆਂ, ਨਾਲ ਮੂੰਗੀ ਆ। ਬਾਕੀ ਇਹਨੂੰ ਅੱਜ ਪਹਿਲੀ ਵਾਰ ਸਿੱਟੀ ਆ, ਪਹਿਲਾਂ ਇਹਨੇ ਕਿਆਰੀਆਂ ਦਾ ਪਵਾਈਆਂ ਸੀ। ਆਦੇ ਬਹੁਤ ਤਾਂ ਪਹਿਲਾਂ ਇੱਕ ਨੰਬਰ ਹਰੀ ਹੋਈ ਆ। ਆ ਲਿਆ ਸਾਰੀ ਇਹਨੇ ਊਂ ਮਗਰੋਂ ਸਿੱਟਾ ਦਿੱਤਾ ਸੀ ਨਿੰਮੇ ਨੇ ਉਹਦੇ। ਆਹ ਸਾਰੀ ਛੱਬੀ ਇਸੇ ਨਹੀਂ ਲਾਈ ਹੋਈ ਆ ਵੀ ਉਹ ਮੰਨ ਕੇ ਚੱਲ ਪਹਿਲਾਂ ਸੀ ਸਿੱਟਾ ਦਿੱਤਾ ਸੀ, ਮਗਰੋਂ ਇਹਨੇ ਲੈ ਤਾਂ ਆਹ ਕੰਗਾ ਜਿਹਾ ਮਾਰਿਆ ਸੀ, ਜਿਹੜੀ ਬਚ ਗਈ ਸੀ ਪੌਦ ਇਹਨੇ ਮਗਰੋਂ ਸਿੱਟਾ ਦਿੱਤਾ ਸੀ। ਇਹ ਕਹਿੰਦਾ ਬਾਈ ਮੈਂ ਵੀ ਯਾਰ ਪੂਰਾ ਕੰਮ ਸਿੱਖਣਾ ਵੀ ਇੱਕ ਨੰਬਰ ਬਣਨਾ। ਮੈਂ ਕਿਹਾ ਚਲੋ ਠੀਕ ਆ ਵੀ ਇੱਕ ਨੰਬਰ ਤੈਨੂੰ ਬਣਾਵਾਂਗੇ, ਰੱਬ ਸੁੱਖ ਰੱਖੇ। ਤੇ ਹੁਣ ਇਹਨੂੰ ਲਾਇਆ ਹੋਇਆ ਅੱਜ, ਰੱਬ ਸੁੱਖ ਰੱਖੇ। ਤੁਹਾਨੂੰ ਉਦੋਂ ਵੀ ਪੂਰੀ ਵੀਡੀਓ ਪਾਵਾਂਗੇ ਜਿੱਦੇ ਪੂਰੀ ਹਰੀ ਹੋ ਗਈ ਪੌਦ ਵੀ ਕਿਹੜੇ ਹਿਸਾਬ ਨਾਲ ਹਰੀ ਹੁੰਦੀ ਹੈ। ਨਵਾਂ ਮੁੰਡਾ ਲੈ ਹੱਥ ਦਾ ਪਤਾ ਲੱਗ ਜੂ ਚੋਬਰ ਦੇ ਦਾ ਵੀ ਕਿੰਨਾ ਕੁ ਤੇਜ਼ ਨਿਕਲਦਾ।
ਤੇ ਅੱਜ ਪੂਰਾ ਉਹ ਕਰਿਆ ਹੋਇਆ ਹੈ। ਚਲੋ ਠੀਕ ਹੈ, ਧੰਨਵਾਦ ਸਾਰੇ ਭਰਾਵਾਂ ਨੂੰ, ਲਵ you video.